ਸੀਗੀ ਕਰਲਾਉਂਦੀ ਧਰਤੀ, ਧੁਰ ਤੋਂ ਹੈ ਰਹਿਮਤ ਵਰਤੀ, ਧਰਤੀ ਤੇ ਯੁੱਗ ਪੁਰਸ਼ ਜੋ ਹੋਇਆ ਪ੍ਰਵੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ। ਸਤਾਰਾਂ ਸੌ ਤੇਈ ਸੰਮਤ, ਅਣਖਾਂ ਦੀ ਛਾ ਗਈ ਰੰਗਤ, ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਗਾਇਆ ਹੈ। ਰਾਖਾ ਮਜ਼ਲੂਮਾਂ ਦਾ ਓ ਧਰਤੀ ਤੇ ਆਇਆ ਹੈ, ਦਸਵੇਂ ਗੁਰ ਜਨਮ ਧਾਰਿਆ। ਕੁਦਰਤ ਬਲਿਹਾਰੇ ਜਾਵੇ, ਧਰਤੀ ਵੀ ਸ਼ੁਕਰ ਮਨਾਵੇ, ਸੋਹਣਾ ਚੰਨ ਮੁਖੜਾ ਸੋਹੰਦਾ, ਨਿਰਾਲਾ ਜਾ ਭੇਸ ਜੀ। ਆ ਗਿਆ ਵਿੱਚ ਜਗ ਦੇ ਰਹਿਬਰ ਸਤਿਗੁਰ ਦਸਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ। ਨੈਣਾਂ ਵਿੱਚ ਜੋਤ ਨਿਰਾਲੀ, ਜਿਹੜਾ ਹੈ ਜਗ ਦਾ ਵਾਲੀ, ਚੰਦਨ ਦੀ ਮਹਿਕ ਬਖੇਰੀ, ਜਗ ਨੂੰ ਮਹਿਕਾਇਆ ਹੈ। ਚੰਨ ਰਾਖਾ ਮਜ਼ਲੂਮਾਂ ਦਾ ਓ ਧਰਤੀ ਤੇ ਆਇਆ ਹੈ, ਦਸਵੇਂ ਗੁਰੂ ਜਨਮ ਧਾਰਿਆ। ਸੋਹਣਾ ਮੁਖ ਹਿਰਦੇ ਠੱਗਦਾ, ਰਹਿਮਤ ਦਾ ਝਰਨਾ ਵਗਦਾ, ਮਸਤਕ ਹੈ ਦਗ ਦਗ ਕਰਦਾ, ਮਸਤਕ ਹੈ ਦਗ ਦਗ ਕਰਦਾ ਰੱਬੀ ਦਰਵੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ। ਗਿੱਦੜਾਂ ਤੋਂ ਸ਼ੇਰ ਬਣਾਉਣੇ, ਵੱਖਰਾ ਇੱਕ ਪੰਥ ਸਜਾਉਣੇ, ਜ਼ਾਲਮ ਦੇ ਨਾਸ ਵਾਸਤੇ ਫੇਰਾ ਉਸ ਪਾਇਆ ਹੈ। ਰਾਖਾ ਮਜ਼ਲੂਮਾਂ ਦਾ ਓ ਧਰਤੀ ਤੇ ਆਇਆ ਹੈ, ਦਸਵੇਂ ਗੁਰੂ ਜਨਮ ਧਾਰਿਆ।
ਭੀਖਨ ਸ਼ਾਹ ਪਰਖਾਂ ਕਰਦਾ, ਕੌਤਕ ਤੱਕ ਹਿਰਦਾ ਠਰਦਾ, ਕੁੱਜੀਆਂ ਤੇ ਹੱਥ ਜਦ ਧਰਿਆ, ਦੱਸਦਾ ਉਦੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸਮੇਸ਼ ਜੀ, ਆ ਗਿਆ ਵਿੱਚ ਜੱਗ ਦੇ ਰਹਿਬਰ। ਜਗਤ ਹੈ ਅਣਖ ਨੂੰ ਵੰਡਣ, ਧਰਮ ਤੇ ਗੈਰਤ ਗੰਢਣ, ਚਿੜੀਆਂ ਤੋਂ ਬਾਜ਼ ਤੜਾਉਣੇ ਸ਼ਕਤੀ ਲੈ ਆਇਆ ਹੈ। ਰਾਖਾ ਮਜ਼ਲੂਮਾਂ ਦਾ ਓ ਧਰਤੀ ਤੇ ਆਇਆ ਹੈ, ਰਾਖਾ ਮਜ਼ਲੂਮਾਂ ਦਾ ਓ। ਪੰਡਤ ਨੂੰ ਦਰਸ ਦਿਖਾਵੇ, ਭੋਜਨ ਦਾ ਭੋਗ ਲਗਾਵੇ, ਪੰਡਤ ਨੂੰ ਦਰਸ ਦਿਖਾਵੇ, ਭੋਜਨ ਨੂੰ ਭੋਗ ਲਗਾਵੇ। ਚੋਜਰ ਚਾਹੁੰਦਾ ਜੋ ਪਾਲ ਕੇ ਵਰੇਸ ਜੀ, ਆ ਗਿਆ ਵਿੱਚ ਜਗ ਦੇ ਰਹਿਬਰ, ਆ ਗਿਆ ਦਸਮੇਸ਼ ਜੀ, ਆ ਗਿਆ ਹੈ ਜਗ ਦੇ। ਕੀਨੇ ਪੁੱਤ ਅਸ ਡਿਠੇ, ਬੋਲੇ ਉਹ ਬੋਲ ਹੈ ਮਿੱਠੇ, ਰਾਣੀ ਮੈਣੀ ਨੂੰ ਜੀਨੇ ਮਾਂ ਬਣਾਇਆ ਹੈ। ਰਾਖਾ ਮਜ਼ਲੂਮਾਂ ਦਾ ਓ ਧਰਤੀ ਤੇ ਆਇਆ ਹੈ, ਰਾਖਾ ਮਜ਼ਲੂਮਾਂ ਦਾ ਓ। ਕੜਿਆਂ ਵਿੱਚ ਤੀਰ ਉਹ ਮਾਰੇ, ਸੱਪਾਂ ਦੇ ਕਰੇ ਉਧਾਰੇ, ਪੁੱਤਰਾਂ ਦੀਆਂ ਦਾਤਾਂ ਵੰਡੇ, ਦਿਆਲੂ ਹਮੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸਮੇਸ਼ ਜੀ, ਆ ਗਿਆ ਵਿੱਚ ਜੱਗ ਦੇ ਰਹਿਬਰ। ਹਸਤੀ ਉਹਦੀ ਅਨੋਖੀ, ਮਹਿਮਾ ਹੈ ਕਥਨੀ ਔਖੀ, ਲਿਖਿਆ ਮਨਦੀਪ ਸਿੰਘ ਜੋ ਜੋੜੀ ਨੇ ਗਾਇਆ ਹੈ, ਲਿਖਿਆ ਮਨਦੀਪ ਸਿੰਘ ਜੋ ਜੋੜੀ ਨੇ ਗਾਇਆ ਹੈ। ਰਾਖਾ ਮਜ਼ਲੂਮਾਂ ਦਾ ਓ ਧਰਤੀ ਤੇ ਆਇਆ ਹੈ, ਰਾਖਾ ਮਜ਼ਲੂਮਾਂ ਦਾ ਓ।